ਇਹ ਖਬਰ ਜਿਹੜੀ ਹੈ ਉਹਨਾਂ ਲੋਕਾਂ ਲਈ ਜਿਹੜੇ ਕੈਨੇਡਾ ਜਾਣ ਦਾ ਆਪਣੀ ਚਾਹਤ ਹਾਲੇ ਵੀ ਕਾਇਮ ਬਣਾਏ ਰੱਖੇ ਹੋਏ ਨੇ। ਸੋ ਕੈਨੇਡਾ ਦੀ ਟਰੂਡੋ ਸਰਕਾਰ ਦੇ ਵੱਲੋਂ ਉਹਨਾਂ ਨੂੰ ਇੱਕ ਹੋਰ ਝਟਕਾ ਦਿੱਤਾ ਗਿਆ ਹੈ। ਪਹਿਲਾਂ ਜਿਹੜਾ ਕਿ ਵਰਕ ਪਰਮਿਟ ਦੀ ਮਨਾਹੀ ਕੀਤੀ ਗਈ, ਹੁਣ ਸਟੂਡੈਂਟ ਵੀਜ਼ਿਆਂ ਦੇ ਵਿੱਚ ਕਟੌਤੀ ਦਾ ਐਲਾਨ ਟਰੂਡੋ ਸਰਕਾਰ ਦੇ ਵੱਲੋਂ ਕੀਤਾ ਗਿਆ। ਇਸ ਵਕਤ ਇਹ ਵੱਡੀ ਖਬਰ ਆ ਰਹੀ ਹੈ ਕੈਨੇਡਾ ਤੋਂ ਉਹਨਾਂ ਲੋਕਾਂ ਲਈ ਜਿਹੜੇ ਕੈਨੇਡਾ ਜਾਣਾ ਚਾਹੁੰਦੇ ਨੇ। ਸੋ ਤੁਹਾਨੂੰ ਦੱਸ ਦਈਏ ਕਿ ਟਰੂਡੋ ਸਰਕਾਰ ਦੇ ਵੱਲੋਂ ਸਟੂਡੈਂਟ ਵੀਜ਼ਿਆਂ ਦੇ ਵਿੱਚ ਕਟੌਤੀ ਦਾ ਐਲਾਨ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਤੇਈ ਦੇ ਵਿੱਚ ਪੰਜ ਲੱਖ ਨੌਂ ਹਜ਼ਾਰ ਤਿੰਨ ਸੌ ਨੱਬੇ ਵਿਦਿਆਰਥੀਆਂ ਨੂੰ ਇਹ ਵੀਜ਼ਾ ਦਿੱਤਾ ਗਿਆ ਸੀ। ਗੱਲ ਜੇਕਰ ਦੋ ਹਜ਼ਾਰ ਪੱਚੀ ਦੀ ਕਰੀਏ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਚਾਰ ਲੱਖ ਸੈਂਤੀ ਹਜ਼ਾਰ ਵਿਦਿਆਰਥੀਆਂ ਨੂੰ ਹੀ ਵੀਜ਼ਾ ਦਿੱਤਾ ਜਾਵੇਗਾ। ਅਗਸਤ ਵਿੱਚ ਵਿਜ਼ਟਰ ਵੀਜ਼ਾ ਤੇ ਵਰਕ ਪਰਮਿਟ ਤੋਂ ਵੀ ਇਨਕਾਰ ਕਰ ਦਿੱਤਾ ਗਿਆ ਸੀ। ਪਿਛਲੇ ਸਾਲ ਨਾਲੋਂ ਪੈਂਤੀ ਪਰਸੈਂਟ ਘੱਟ ਵਿਦਿਆਰਥੀਆਂ ਨੂੰ ਇਸ ਵਾਰ ਕੈਨੇਡਾ ਦੇ ਵਿੱਚ ਐਂਟਰੀ ਮਿਲੇਗੀ। ਅਗਲੇ ਸਾਲ ਦਸ ਫੀਸਦ ਹੋਰ ਘਟ ਜਾਵੇਗੀ ਇਹ ਸੰਖਿਆ। ਸੋ ਤੁਹਾਨੂੰ ਦੱਸ ਦਈਏ ਕਿ ਪ੍ਰਧਾਨ ਮੰਤਰੀ ਟਰੂਡੋ ਨੇ ਲਿਖਿਆ ਹੈ ਕਿ ਅਸੀਂ ਇਸ ਸਾਲ ਪੈਂਤੀ ਪਰਸੈਂਟ ਘੱਟ ਕੌਮਾਂਤਰੀ ਯਾਨੀ ਕਿ ਇੰਟਰਨੈਸ਼ਨਲ ਵਿਦਿਆਰਥੀਆਂ ਨੂੰ ਪਰਮਿਟ ਦੀ ਪੇਸ਼ਕਸ਼ ਕਰ ਰਹੇ ਹਾਂ ਤੇ ਅਗਲੇ ਸਾਲ ਇਹ ਗਿਣਤੀ ਹੋਰ ਦਸ ਪਰਸੈਂਟ ਘਟ ਜਾਵੇਗੀ। ਇਮੀਗ੍ਰੇਸ਼ਨ ਸਾਡੀ ਆਰਥਿਕਤਾ ਲਈ ਇੱਕ ਲਾਭ ਹੈ, ਪਰ ਜਦੋਂ ਮਾੜੇ ਲੋਕ ਸਿਸਟਮ ਦੀ ਦੁਰਵਰਤੋਂ ਕਰਦੇ ਹਨ ਤੇ ਵਿਦਿਆਰਥੀਆਂ ਦਾ ਫਾਇਦਾ ਚੁੱਕਦੇ ਨੇ ਤਾਂ ਅਸੀਂ ਉਹਨਾਂ ਤੇ ਕਾਰਵਾਈ ਕਰਦੇ ਹਾਂ। ਸੋ ਇਹ ਸਾਫ਼-ਸਾਫ਼ ਤੌਰ ਤੇ ਜਿਹੜਾ ਕਿ ਲਿਖਿਆ ਗਿਆ ਹੈ ਪ੍ਰਧਾਨ ਮੰਤਰੀ ਟਰੂਡੋ ਵੱਲੋਂ ਟਵੀਟ ਦੇ ਵਿੱਚ ਕਿ ਸਾਡੀ ਇਹ ਆਰਥਿਕਤਾ ਨੂੰ ਵੱਡਾ ਲਾਭ ਪਹੁੰਚਾਉਂਦੀ ਹੈ ਜਿਹੜੇ ਕਿ ਇਮੀਗ੍ਰੇਸ਼ਨ ਹੈ, ਪਰ ਕੁਝ ਲੋਕ ਜਿਹੜੇ ਨੇ ਸਿਸਟਮ ਦੀ ਦੁਰਵਰਤੋਂ ਕਰ ਰਹੇ ਨੇ। ਇਸ ਖਬਰ ਤੇ ਵਧੇਰੇ ਜਾਣਕਾਰੀ ਲਈ ਸਾਡੇ ਸਹਿਯੋਗੀ ਬਜ਼ਮ ਵਰਮਾ ਸਾਡੇ ਨਾਲ ਜੁੜ ਚੁੱਕੇ ਨੇ। ਬਜ਼ਮ, ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਜਿਹੜਾ ਟਵੀਟ ਹੈ ਉਹਦੇ ਵਿੱਚ ਸਾਫ਼ ਤੌਰ ਤੇ ਲਿਖਿਆ ਹੈ ਕਿ ਇਮੀਗ੍ਰੇਸ਼ਨ ਦੇ ਨਾਲ ਉਹਨਾਂ ਦੀ ਆਰਥਿਕਤਾ ਨੂੰ ਲਾਭ ਮਿਲਦਾ ਹੈ, ਪਰ ਕੁਝ ਲੋਕ ਸਿਸਟਮ ਦੀ ਦੁਰਵਰਤੋਂ ਕਰਦੇ ਨੇ ਤਾਂ ਵਿਦਿਆਰਥੀਆਂ ਦਾ ਨਾਜਾਇਜ਼ ਫਾਇਦਾ ਚੁੱਕਦੇ ਨੇ। ਤੇ ਕਿਤੇ ਨਾ ਕਿਤੇ ਉਹ ਲੋਕ ਜਿਹੜੇ ਗਲਤ ਤਰੀਕੇ ਨਾਲ ਕੈਨੇਡਾ ਜਾਣ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਦੇ ਚੱਲਦਿਆਂ ਉਹ ਜਿਹੜੇ ਜੈਨੂਅਨ ਲੋਕ ਨੇ ਉਹਨਾਂ ਦੇ ਵੀ ਰਾਹ ਦੇ ਵਿੱਚ ਇਹ ਅੜਿੱਕਾ ਬਣ ਰਹੇ ਨੇ।
ਦੇਖੋ, ਬਹੁਤ ਵੱਡੀ ਗੱਲ ਹੈ ਕਿ ਪਿਛਲੇ ਜੇ ਚਾਰ ਸਾਲ ਜਦ ਇਕਨੋਮੀ ਕੈਨੇਡਾ ਦੀ ਅੱਧੀ ਤੋਂ ਵੱਧ ਸਟੂਡੈਂਟਸ ਦੇ ਉੱਤੇ ਚੱਲ ਰਹੀ ਸੀ, ਜਦ ਇੱਥੋਂ ਪੱਚੀ ਪੱਚੀ ਤੀਹ ਤੀਹ ਲੱਖ ਰੁਪਏ ਜਦ ਲਾ ਕੇ ਇੱਕ ਸਟੂਡੈਂਟ ਉੱਥੇ ਜਾਂਦਾ ਸੀਗਾ, ਤਾਂ ਤਾਂ ਇਹਨਾਂ ਨੂੰ ਦੁਰਵਰਤੋਂ ਯਾਦ ਨਹੀਂ ਆਉਂਦੀ ਸੀ। ਬਹੁਤ ਵੱਡੀ ਗੱਲ ਹੈ। ਦੂਜੀ ਗੱਲ, ਜਦ ਇਲੈਕਸ਼ਨ ਨੇੜੇ ਆ ਗਏ ਨੇ, ਹੁਣ ਇਹਨਾਂ ਨੂੰ ਯਾਦ ਆ ਰਿਹਾ ਹੈ ਕਿ ਸਟੂਡੈਂਟਸ ਨਾਲ ਦੁਰਵਰਤੋਂ ਕੀਤੀ ਜਾਂਦੀ ਹੈ, ਇਸ ਕਰਕੇ ਅਸੀਂ ਜਿਹੜਾ ਹੈ ਘੱਟ ਇਸ ਵਾਰੀ ਜਿਹੜੇ ਵੀਜ਼ਾ ਪ੍ਰੋਵਾਈਡ ਕਰਾਂਗੇ ਸਟੂਡੈਂਟਸ ਨੂੰ, ਸਟੂਡੈਂਟਸ ਨੂੰ ਘੱਟ ਬੁਲਾਵਾਂਗੇ। ਹਾਲਾਂਕਿ ਜੇ ਕ੍ਰੈਕਡਾਊਨ ਹੀ ਕਰਨਾ ਤਾਂ ਕ੍ਰੈਕਡਾਊਨ ਉਹਨਾਂ ਲੋਕਾਂ ਦੇ ਕਰਨ ਜਿਹੜੇ ਕਿ ਸਟੂਡੈਂਟਸ ਦਾ ਫਾਇਦਾ ਚੱਕਦੇ ਨੇ, ਪਰ ਇਸ ਵਾਰੀ ਸਟੂਡੈਂਟਸ ਨੂੰ ਹੀ ਘੱਟ ਨੂੰ ਬੁਲਾਇਆ ਜਾ ਰਿਹਾ ਹੈ ਤੇ ਇਹ ਕਿਹਾ ਜਾ ਰਿਹਾ ਕਿ ਅਗਲੇ ਸਾਲ ਹੋਰ ਦਸ ਪਰਸੈਂਟ ਨੂੰ ਘੱਟ ਕੀਤਾ ਜਾਏਗਾ। ਉਹ ਇਸ ਕਰਕੇ ਵੀ ਹੈ ਕਿਉਂਕਿ ਚੋਣਾਂ ਆ ਰਹੀਆਂ ਨੇ, ਨਜ਼ਦੀਕ ਨੇ, ਤੇ ਸਭ ਤੋਂ ਵੱਡੀ ਜਿਹੜੀ ਹੈ ਪ੍ਰੋਬਲਮ ਉੱਥੇ ਦੀ ਆਹੀ ਆ ਰਹੀ ਹੈ, ਕਿਉਂਕਿ ਕਈ ਜਿਹੜੇ ਉੱਥੇ ਦੇ ਰੈਜ਼ੀਡੈਂਟਸ ਨੇ ਉਹ ਇਹ ਸਵਾਲ ਚੁੱਕ ਰਹੇ ਨੇ ਕਿ ਉੱਥੇ ਦੀ ਇਕਨੋਮੀ ਵੱਧ ਤਾਂ ਰਹੀ ਹੈ, ਪਰ ਦੂਜੇ ਪਾਸੇ ਇਨਫਲੇਸ਼ਨ ਵੀ ਵੱਧ ਰਹੀ ਹੈ ਕਿਉਂਕਿ ਹੋਰ ਸਟੂਡੈਂਟਸ ਬਹੁਤ ਸਾਰੇ ਪਹੁੰਚ ਰਹੇ ਨੇ ਉੱਥੇ। ਹੁਣ ਉਹਨੂੰ ਰੋਕਣ ਦੇ ਲਈ ਜਿਹੜਾ ਹੈਗਾ ਇੱਕ ਬਹਾਨਾ ਮਾਰਿਆ ਜਾ ਰਿਹਾ ਹੈ, ਜਾਂ ਕਹਿ ਲਈਏ ਕਿ ਇਲੈਕਸ਼ਨਸ ਦਾ ਇੱਕ ਸਟੰਟ ਹੈਗਾ ਕਿ ਅਸੀਂ ਜਿਹੜਾ ਉਹ ਕੈਨੇਡੀਅਨਸ ਦੇ ਨਾਲ ਹੈਗੇ ਆ, ਸਟੂਡੈਂਟਸ ਨੂੰ ਉਹਨਾਂ ਨਹੀਂ ਬੁਲਾ ਰਹੇ, ਇੱਕ ਤਰੀਕਾ ਹੋ ਸਕਦਾ, ਪਰ ਫਿਲਹਾਲ ਦੇ ਲਈ ਇਹ ਕਹਿ ਸਕਦੇ ਹਾਂ ਕਿ ਸਟੂਡੈਂਟਸ ਲਈ, ਜਿਹੜੇ ਪੰਜਾਬ ਦੇ ਸਟੂਡੈਂਟਸ ਤੇ ਦੇਸ਼ ਦੇ ਸਟੂਡੈਂਟ ਨੇ, ਉਹਨਾਂ ਲਈ ਜ਼ਰੂਰ ਪਰੇਸ਼ਾਨੀ ਹੈ ਜਿਹੜੇ ਇਹ ਸੋਚ ਰਹੇ ਸੀ ਕਿ ਕੈਨੇਡਾ ਜਾਵਾਂਗੇ, ਕਿਉਂਕਿ ਹੁਣ ਕੰਪੀਟੀਸ਼ਨ ਵੀ ਵੱਧ ਜਾਊਗਾ ਤੇ ਕੈਨੇਡਾ ਜਾਣ ਲਈ ਇੱਕ ਇਹ ਵੀ ਦੇਖਿਆ ਜਾਏ ਕਿ ਲੋਕਾਂ ਦਾ ਜਿਹੜਾ ਮੋਰਾਲ ਹੈ ਉਹ ਵੀ ਡਾਊਨ ਹੋਏਗਾ, ਕਿਉਂਕਿ ਉੱਥੇ ਜਾ ਕੇ ਪੀ ਆਰ ਮਿਲੇਗੀ, ਨਹੀਂ ਮਿਲੇਗੀ, ਜਾਂ ਫਿਰ ਵਰਕ ਪਰਮਿਟ ਲਈ ਜਿਹੜਾ ਹੈਗਾ ਦੁਬਾਰਾ ਆਈਲੈਟਸ ਦੇਣੀ ਪਏਗੀ, ਵਰਕ ਪਰਮਿਟ ਮਿਲੇਗਾ, ਨਹੀਂ ਮਿਲੇਗਾ, ਉਨਾ ਹੀ ਸਮੇਂ ਦਾ ਮਿਲੇਗਾ ਜਾਂ ਨਹੀਂ ਮਿਲੇਗਾ। ਉਹ ਸਾਰੀਆਂ ਪ੍ਰੋਬਲਮਸ ਜਿਹੜੀਆਂ ਨੇ ਫਿਲਹਾਲ ਰੋਜ਼ ਕੁਝ ਨਈ ਅਪਡੇਟਸ ਆ ਰਹੀਆਂ ਨੇ, ਇਸ ਕਰਕੇ ਚੱਲ ਰਹੀ ਹੈ। ਇਸ ਕਰਕੇ ਜ਼ਿਆਦਾਤਰ ਸਟੂਡੈਂਟਸ ਜਿਹੜੇ ਨੇ ਉਹ ਕੋਸ਼ਿਸ਼ ਆਹੀ ਕਰ ਰਹੇ ਨੇ ਕਿ ਕੈਨੇਡਾ ਜਾਈਏ ਜਾਂ ਫਿਰ ਕਿਸੇ ਹੋਰ ਦੇਸ਼ ਜਾਈਏ, ਕਿਸੇ ਹੋਰ ਦੇਸ਼ ਜਾਈਏ ਤਾਂ ਕਿੱਥੇ ਜਾਈਏ, ਕਿਉਂਕਿ ਆਸਟ੍ਰੇਲੀਆ ਨੇ ਵੀ ਆਪਣਾ ਜਿਹੜਾ ਹੈ ਉਹ ਇਸੇ ਤਰੀਕੇ ਦਾ ਲਾਅ ਜਿਹੜਾ ਹੈ ਉਹ ਸਖਤ ਕਰਨਾ ਸ਼ੁਰੂ ਕਰ ਦਿੱਤਾ ਹੈ। ਜੀ।
ਜੀ ਬਜ਼ਮ, ਜੇਕਰ ਦੇਖਿਆ ਜਾਵੇ ਤਾਂ ਹਾਲੇ ਕੱਲ੍ਹ ਹੀ ਜਿਹੜਾ ਯੂ ਐਸ ਐਮਬੈਸੀ ਦੇ ਵੱਲੋਂ ਸੱਤ ਟਰੈਵਲ ਏਜੰਟਾਂ ਦੇ ਖਿਲਾਫ ਡੀਜੀਪੀ ਨੂੰ ਸ਼ਿਕਾਇਤ ਕੀਤੀ ਗਈ ਕਿ ਇਹਨਾਂ ਲੋਕਾਂ ਨੇ ਗਲਤ ਦਸਤਾਵੇਜ਼ ਦੇ ਆਧਾਰ ਤੇ ਫਾਈਲਿੰਗ ਕੀਤੀ। ਅਜਿਹੇ ਵਿੱਚ ਠੀਕ ਹੈ, ਕੈਨੇਡਾ ਦੇ ਵਿੱਚ ਇਲੈਕਸ਼ਨ ਆ ਰਹੀ ਹੈ, ਜੋ ਵੀ ਉਹਨਾਂ ਦਾ ਇੰਟਰਨਲ ਮਾਮਲਾ ਹੈ, ਪਰ ਜੋ ਟਵੀਟ ਦੇ ਵਿੱਚ ਸਾਹਮਣੇ ਆਇਆ ਹੈ, ਸਾਫ਼ ਤੌਰ ਤੇ ਲਿਖਿਆ ਹੈ ਕਿ ਦੁਰਵਰਤੋਂ ਕੀਤੀ ਜਾ ਰਹੀ ਹੈ ਇਹਨਾਂ ਕਾਨੂੰਨਾਂ ਦੀ।
ਬਿਲਕੁਲ ਦੁਰਵਰਤੋਂ ਕੀਤੀ ਜਾ ਰਹੀ ਹੈ, ਤਾਂ ਫਿਰ ਉਹ ਉਹਨਾਂ ਤੇ ਐਕਸ਼ਨ ਲਿੱਤਾ ਜਾਏ, ਨਾ ਕਿ ਇਹ ਤਾਂ ਉਹੀ ਗੱਲ ਹੋ ਗਈ ਕਿ ਜਿਹੜਾ ਕਸੂਰਵਾਰ ਹੈ ਉਹਨੂੰ ਹੀ ਜਿਹੜਾ ਘੇਰਿਆ ਜਾ ਰਿਹਾ ਹੈ, ਪਰ ਜਿਹਨੇ ਵਾਕਈ ਸਭ ਕੁਝ ਕੀਤਾ ਹੋਇਆ ਉਹ ਤੇ ਜਿਹੜਾ ਨਾਂ ਨਹੀਂ ਲੱਗ ਰਿਹਾ। ਯਾਨੀ ਜਿਹੜੇ ਲਾਅ ਖਰਾਬ ਕਰ ਰਹੇ ਨੇ, ਲਾਅ ਨੂੰ ਤੋੜ ਰਹੇ ਨੇ, ਉਹਨਾਂ ਤੇ ਕੋਈ ਐਕਸ਼ਨ ਨਹੀਂ ਹੈਗਾ, ਪਰ ਦੂਜੇ ਪਾਸੇ ਜਿਹੜੇ ਆਪ ਜਾ ਰਹੇ ਨੇ, ਜਿਹਨਾਂ ਨੂੰ ਫਸਾਇਆ ਜਾ ਰਿਹਾ ਹੈ, ਕਿਉਂਕਿ ਕਈ ਸਾਰੇ ਸਟੂਡੈਂਟ ਇਹੋ ਜਿਹੇ ਨੇ ਜਿਹੜੇ ਕਹਿੰਦੇ ਨੇ ਕਿ ਸਾਨੂੰ ਨਕਲੀ ਵੀਜ਼ਾ ਲਾਇਆ ਸੀ, ਸਾਨੂੰ ਪਤਾ ਨਹੀਂ ਲੱਗਾ, ਸਾਡੇ ਕਾਗਜ਼ ਪੱਤਰ ਠੀਕ ਨਹੀਂ ਸੀਗੇ, ਸਾਨੂੰ ਪਤਾ ਨਹੀਂ ਲੱਗਾ, ਅਸੀਂ ਤਾਂ ਪੈਸੇ ਪੂਰੇ ਦਿੱਤੇ ਸੀਗੇ। ਤਾਂ ਉਹ ਜਿਹੜੇ ਲੋਕਾਂ ਨੂੰ ਕਰੈਕ ਡਾਊਨ ਕਰਨ ਦੀ ਲੋੜ ਹੈਗੀ, ਨਾ ਕਿ ਸਟੂਡੈਂਟਸ ਨੂੰ ਇਸ ਤਰੀਕੇ ਨਾਲ ਕਹਿਣ ਦੀ ਲੋੜ ਹੈ ਕਿ ਤੁਸੀਂ ਜਿਹੜਾ ਹੈ ਤੁਹਾਡੇ ਕਾਗਜ਼ ਪੱਤਰ ਪੂਰੇ ਨਹੀਂ ਹੈਗੇ, ਇਸ ਕਰਕੇ ਤੁਸੀਂ ਜਿਹੜੇ ਵਾਪਸ ਚਲੇ ਜਾਓ। ਜੇ ਕਾਗਜ਼ ਪੱਤਰ ਪੂਰੇ ਨਹੀਂ ਹੈਗੇ ਤਾਂ ਉਹ ਉਹ ਜਿਹੜੇ ਏਜੰਟ ਨੇ ਜਾਂ ਫਿਰ ਜਿਹੜੀ ਏਜੰਸੀ ਜਿਹੜੀ ਕਰ ਰਹੀ ਸੀ ਉਹਦੇ ਤੇ ਜ਼ਰੂਰ ਐਕਸ਼ਨ ਹੋਣਾ ਚਾਹੀਦਾ। ਜੇ ਇਸ ਤਰੀਕੇ ਦੇ ਕਈ ਸਾਰੇ ਮਾਮਲੇ ਇੱਕੋ ਏਜੰਸੀ ਦੇ ਸਾਹਮਣੇ ਆ ਰਹੇ ਨੇ, ਜਿਵੇਂ ਕਿ ਹੁਣ ਯੂ ਐਸ ਐਮਬੈਸੀ ਨੇ ਵੀ ਜਿਹੜੀ ਹੈ ਉਹ ਕੁਝ ਇਮੀਗ੍ਰੇਸ਼ਨ ਕੰਪਨੀ ਦੇ ਖਿਲਾਫ ਇਹ ਲਿਖਿਆ ਹੈ। ਜੀ।
ਜੀ ਬਜ਼ਮ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਇਸ ਖਬਰ ਤੇ ਜਾਣਕਾਰੀ ਦੇਣ ਲਈ। ਸੋ ਚਾਹੇ ਕੋਈ ਵੀ ਤਰਕ ਹੋਣ, ਪਰ ਉਹਨਾਂ ਜੈਨੂਅਨ ਲੋਕਾਂ ਨੂੰ ਜੋ ਜੋ ਕਿ ਕੈਨੇਡਾ ਜਾ ਕੇ ਆਪਣਾ ਉਜਵਲਾ ਭਵਿੱਖ ਦੇਖਣਾ ਚਾਹੁੰਦੇ ਨੇ, ਉਹਨਾਂ ਦੇ ਲਈ ਇਹ ਇੱਕ ਵੱਡਾ ਝਟਕਾ ਹੋ ਸਕਦਾ ਹੈ, ਕਿਉਂਕਿ ਜਸਟਿਨ ਟਰੂਡੋ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਹੈ ਕਿ ਸਾਡੀ ਜਿਹੜੀ ਆਰਥਿਕਤਾ ਹੈ ਉਹ ਸਟੂਡੈਂਟਸ ਦੇ ਨਾਲ ਹੀ ਚੱਲਦੀ ਹੈ, ਉਹਨਾਂ ਇਮੀਗ੍ਰੇਸ਼ਨ ਦੇ ਨਾਲ ਹੀ ਚੱਲਦੀ ਹੈ। ਪਰ ਪੈਂਤੀ ਫੀਸਦ ਪਹਿਲਾਂ ਹੀ ਵੀਜ਼ੇ ਘੱਟ ਜਾਰੀ ਕੀਤੇ ਗਏ ਨੇ, ਤਾਂ ਹੁਣ ਦਸ ਫੀਸਦ ਜਿਹੜੇ ਸਟੂਡੈਂਟਸ ਨੂੰ ਹੋਰ ਘੱਟ ਦੇਸ਼ ਦੇ ਵਿੱਚ ਐਂਟਰੀ ਦਿੱਤੀ ਜਾਵੇਗੀ।